ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਮੈਨੂੰ ਮੈਸੇਜ ਆਇਆ ਗਾ ਕਿਸੇ ਸੱਜਣ ਦਾ ਮੈਨੂੰ YouTube ਤੇ, ਤੇ ਮੈਂ ਤੁਹਾਨੂੰ ਮੈਸੇਜ ਜਿਹੜਾ ਹੈਗਾ ਪੜ੍ਹ ਕੇ ਸੁਣਾਉਣਾ ਹੈਗਾ। ਤੇ ਉਹ ਬਾਈ ਨੂੰ ਮੈਂ ਕਿਹਾ ਵੀ ਸੀਗਾ ਕਿ ਮੈਂ ਕਿਹਾ ਤੁਹਾਡੇ ਮੈਸੇਜ ਦਾ ਮੈਂ ਅੱਜ ਵੀਡੀਓ 'ਚ ਜਵਾਬ ਜ਼ਰੂਰ ਦੇਊਂਗਾ। ਹੁਣ ਉਹਨਾਂ ਨੇ ਲਿਖਿਆ ਕੀ ਆ ਮੇਰੇ ਵਾਸਤੇ, ਉਹ ਮੈਂ ਸੁਣਾਉਣਾ ਤੁਹਾਨੂੰ। ਇਹ ਅੰਗਰੇਜ਼ ਸਿੰਘ ਹੈਗੇ ਆ ਕੋਈ, ਇਹ ਲਿਖਦੇ ਆ, ਤੁਹਾਡੀ ਹਰ ਵੀਡੀਓ ਵਿੱਚ ਕਨੇਡਾ ਨੂੰ ਮਾੜਾ ਦਿਖਾਇਆ ਜਾਂਦਾ, ਜਦ ਕਿ ਇਹ ਸੱਚਾਈ ਨਹੀਂ ਹੈ। ਦੂਜੀ ਗੱਲ, ਜੋ ਪ੍ਰਵਾਸੀ ਪੰਜਾਬੀਆਂ ਦੇ ਆਉਣ ਨਾਲ ਪੰਜਾਬ ਕਿਵੇਂ ਬਚੂ ਦੱਸੋ ਭਲਾ। ਪੰਜਾਬ ਤਾਂ ਬਚੂ ਜੇ ਇੱਥੋਂ ਦੇ ਵਸਿੰਦੇ ਮੌਕੇ ਦੀਆਂ ਸਰਕਾਰਾਂ ਤੋਂ ਆਪਣੇ ਹੱਕ ਲੈਣ ਏਕਤਾ ਕਰਨਗੇ। ਸੋ ਹਰ ਵੇਲੇ ਇਸ ਮੁਲਕ ਨੂੰ ਭੰਡੀ ਜਾਣਾ ਇਹ ਕੋਈ ਚੰਗੀ ਗੱਲ ਨਹੀਂ। ਮੈਂ ਕੋਈ ਕਨੇਡਾ ਹਿਤੈਸ਼ੀ ਨਹੀਂ, ਗੁਸਤਾਖੀ ਮਾਫ। ਹੁਣ ਸਭ ਨੂੰ ਪਹਿਲੀ ਗੱਲ ਬਾਈ ਨੇ ਲਿਖਿਆ ਕਿ ਤੁਹਾਡੀ ਹਰ ਵੀਡੀਓ 'ਚ ਕਨੇਡਾ ਨੂੰ ਮਾੜਾ ਦਿਖਾਇਆ ਜਾਂਦਾ ਹੈ। ਮੈਂ ਕਦੇ ਕੋਈ ਇਸ ਤਰ੍ਹਾਂ ਦਾ ਕੰਟੈਂਟ ਨਹੀਂ ਪੇਸ਼ ਕੀਤਾ ਜਿਹਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਵੀ ਕਨੇਡਾ ਨੂੰ ਮਾੜਾ ਕਿਹਾ, ਪਰ ਉੱਥੋਂ ਦੇ ਹਾਲਾਤਾਂ ਬਾਰੇ ਜ਼ਰੂਰ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਤੱਕ ਜੋ ਗਰਾਊਂਡ ਰਿਐਲਿਟੀ ਆ ਪਹੁੰਚ ਸਕੇ, ਪਹੁੰਚਦੀ ਰਹੇ। ਇਹ ਕੋਈ ਮੈਂ ਆਪਦੇ ਕੋਲੋਂ ਨਹੀਂ ਬਣਾਇਆ ਗਾ, ਇਹ ਲੋਕਾਂ ਨੇ ਮੇਰੇ ਤੱਕ ਮੈਸੇਜ ਪਹੁੰਚਾਏ ਆ, ਜਾਂ ਕਹਿ ਲਓ ਵੀ ਜੋ ਸਰਕਾਰੀ ਅੰਕੜੇ ਆ ਉਹ ਕਹਿੰਦੇ ਆ, ਜਾਂ ਜਿਹੜੇ ਬੰਦੇ ਕਨੇਡਾ ਛੱਡ ਕੇ ਆਏ ਆ ਉਹਨਾਂ ਨੇ ਆਪਦਾ ਐਕਸਪੀਰੀਅੰਸ ਸਾਂਝਾ ਕੀਤਾ। ਮੈਂ ਆਪਦੇ ਕੋਲੋਂ ਕਦੇ ਇੱਕ ਵੀ ਗੱਲ ਨਹੀਂ ਬਣਾਈ, ਕੋਈ ਨਾ ਕੋਈ ਸੋਰਸ ਜ਼ਰੂਰ ਹੁੰਦਾ ਉਸ ਖਬਰ ਦਾ, ਉਸ ਕਹਾਣੀ ਦਾ, ਜਿਹੜੀ ਮੈਂ ਤੁਹਾਡੇ ਅੱਗੇ ਰੱਖਦਾ ਗਾ। ਇੱਕ ਗੱਲ ਅੱਗੇ ਕਹਿੰਦੇ ਆ, ਦੂਜੀ ਗੱਲ ਕਹਿੰਦੇ ਆ ਇਹ ਪ੍ਰਵਾਸੀ ਪੰਜਾਬੀਆਂ ਦੇ ਆਉਣ ਨਾਲ ਪੰਜਾਬ ਕਿਵੇਂ ਬਚੂ ਦੱਸੋ ਭਲਾ। ਹੁਣ ਬਹੁਤ ਸਾਰਾ ਜਿਵੇਂ ਆਪਾਂ ਗੱਲ ਕਰਦੇ ਹਾਂ ਪੰਜਾਬ ਦਾ ਧਨ, ਪੰਜਾਬ ਦੀ ਜਵਾਨੀ ਬਾਹਰਲੇ ਮੁਲਕਾਂ 'ਚ ਚਲੀ ਗਈ, ਖਾਸ ਕਰਕੇ ਕਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ, ਈਵਨ ਆਸਟ੍ਰੇਲੀਆ ਵਰਗੇ ਮੁਲਕਾਂ 'ਚ। ਹੁਣ ਅਸੀਂ ਤਾਂ ਚਾਹਵਾਂਗੇ ਵੀ ਸਾਡੇ ਭੈਣ ਭਰਾ ਵਾਪਸ ਆਉਣ, ਪੰਜਾਬ ਨੂੰ ਸਾਂਭਣ। ਬਜ਼ੁਰਗ ਸਾਡੇ ਇੱਥੇ ਰੁਲ ਰਹੇ ਆ, ਠੀਕ ਹੈ। ਬਜ਼ੁਰਗ ਜਦੋਂ ਕਿਤੇ ਨਾ ਕਿਤੇ ਕੋਈ ਬਜ਼ੁਰਗ ਨੂੰ ਐਮਰਜੈਂਸੀ ਹੁੰਦੀ ਆ ਤਾਂ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਆਂਢੀ ਗੁਆਂਢੀ ਨੂੰ ਆਪਾਂ ਮਿੰਨਤਾਂ ਕੱਢਦੇ ਆ ਵੀ ਯਾਰ ਸਾਡੇ ਬਜ਼ੁਰਗ ਨੂੰ ਲੈ ਜਾ, ਸਾਡੇ ਬਜ਼ੁਰਗ ਨੂੰ ਐਂ ਕਹਿ ਦਿਓ। ਹੁਣ ਕਈ ਤਾਂ ਜਿਹੜੇ ਬਜ਼ੁਰਗ ਚੜ੍ਹਾਈ ਕਰ ਜਾਂਦੇ ਆ, ਬੰਦੇ ਆਉਂਦੇ ਵੀ ਨਹੀਂ, ਸੰਸਥਾਵਾਂ ਉਹਨਾਂ ਦਾ ਭੋਗ ਪਾਉਂਦੀਆਂ। ਕੀ ਇਹ ਤਰਾਸਦੀ ਨਹੀਂ ਗੀ? ਜੇ ਅਸੀਂ ਤਾਂ ਰੌਲਾ ਪਾਉਂਦੇ ਆ ਵੀ ਸਾਡੀ ਜਵਾਨੀ ਵਾਪਸ ਆ ਕੇ ਕਮਾਂਡ ਸੰਭਾਲੇ, ਪੰਜਾਬ ਦੀ ਕਮਾਂਡ ਸਾਂਭੇ, ਕਿਉਂਕਿ ਕੋਈ ਵੀ ਮੁਲਕ ਆ ਤਰੱਕੀ ਉਦੋਂ ਹੀ ਕਰਦਾ ਜਦੋਂ ਉੱਥੋਂ ਦਾ ਯੂਥ ਆ ਜਿਹੜਾ ਐਕਟਿਵਲੀ ਪਾਰਟੀਸਪੇਟ ਕਰਦਾ। ਹੁਣ ਪ੍ਰਵਾਸੀਆਂ ਦੇ ਆਉਣ ਨਾਲ ਕੀ ਹੋਊਗਾ? ਇਹ ਕਹਿੰਦਾ ਨਾ ਪ੍ਰਵਾਸੀਆਂ ਦੇ ਆਉਣ ਨਾਲ ਕੀ ਹੋ ਜਾਊਗਾ। ਪ੍ਰਵਾਸੀਆਂ ਦੇ ਆਉਣ ਨਾਲ ਸਭ ਤੋਂ ਵੱਡੀ ਗੱਲ ਹੈ ਪੰਜਾਬ ਨੂੰ ਜਿਹੜੀ ਸਟਰੈਂਥ ਮਿਲੂਗੀ, ਤਾਕਤ ਮਿਲੂਗੀ। ਉਸ ਤੋਂ ਦੂਜੀ ਵੱਡੀ ਗੱਲ ਹੈ ਪੈਸਾ ਆਊਗਾ ਪੰਜਾਬ ਦੇ ਵਿੱਚ। ਤੀਜੀ ਵੱਡੀ ਗੱਲ ਹੈ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਜਦੋਂ ਬਾਹਰਲੇ ਪ੍ਰਵਾਸੀ ਆ ਕੇ ਇੱਥੇ ਕੋਈ ਰੁਜ਼ਗਾਰ ਸ਼ੁਰੂ ਕਰਨਗੇ ਤਾਂ ਜਿਹੜਾ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਕੁਛ ਨਾ ਕੁਛ ਉਹ ਰੁਜ਼ਗਾਰ ਦੇ ਮੌਕੇ ਜ਼ਰੂਰ ਪੈਦਾ ਕਰਨਗੇ। ਚੌਥੀ ਗੱਲ ਹੈ ਜਿਹੜੀ ਪੰਜਾਬ 'ਚ ਏਕਤਾ ਵਧੂਗੀ ਅਤੇ ਪੰਜਵੀਂ ਗੱਲ ਹੈ ਜਿਹੜਾ ਸਾਡਾ ਸਰਮਾਇਆ, ਸਾਡਾ ਐਗਰੀਕਲਚਰ ਹੈ ਸਾਡਾ, ਉਹ ਬਚੂਗਾ। ਹੁਣ ਇਹ ਰੀਜਨ ਹੈ ਸਾਡਾ ਜਿਹੜੇ ਯੂਥ ਨੂੰ ਜਾਂ ਪੰਜਾਬੀਆਂ ਨੂੰ ਆਵਾਜ਼ ਮਾਰਨ ਦਾ ਵੀ ਆ ਜਾਓ, ਆਪਣੇ ਘਰ ਸਾਂਭ ਲਓ, ਆਪਣੀਆਂ ਜਾਇਦਾਦਾਂ ਸਾਂਭ ਲਓ, ਆਪਣਾ ਪੰਜਾਬ ਸਾਂਭ ਲਓ। ਵੀ ਇਹਦੇ 'ਚ ਵੀ ਜਿਹੜਾ ਹੈਗਾ ਕੋਈ ਨਾ ਕੋਈ ਕਾਰਨ ਹੈਗਾ ਜਿਹਦਾ ਮੈਂ ਗੱਲ ਕਰ ਰਿਹਾ। ਹੁਣ ਕਹਿੰਦਾ ਵੀ ਇੱਥੋਂ ਦੇ ਵਸਿੰਦੇ ਮੌਕੇ ਦੀਆਂ ਸਰਕਾਰਾਂ ਤੋਂ ਆਪਣੇ ਹੱਕ ਲੈਣ ਏਕਤਾ ਕਰਨਗੇ। ਸੋ ਇੱਥੋਂ ਦੇ ਵਸਿੰਦੇ ਯਾਨੀ ਕਿ ਪੰਜਾਬ ਦੇ ਵਸਿੰਦੇ ਹੀ ਆਪਦਾ ਹੱਕ ਜਿਹੜਾ ਸਰਕਾਰਾਂ ਤੋਂ ਮੰਗਣ। ਫਿਰ ਤੁਸੀਂ ਇਹਦਾ ਮਤਲਬ ਵੀ ਸਰਕਾਰਾਂ ਦਾ ਸਾਹਮਣਾ ਨਹੀਂ ਕਰ ਸਕੇ, ਤੁਸੀਂ ਡਰਪੋਕ ਹੈ, ਇੱਥੋਂ ਤਾਂਹੀਓ ਪੰਜਾਬ ਨੂੰ ਛੱਡ ਕੇ ਬਾਹਰਲੇ ਮੁਲਕਾਂ 'ਚ ਚਲੇ ਗਏ ਵੀ ਸਾਨੂੰ ਕੋਈ ਉੱਦਾਂ ਦੀ ਕੰਡੀਸ਼ਨ ਸਾਹਮਣੀ ਨਾ ਕਰਨੀ ਪਵੇ। ਫਿਰ ਗੱਲ ਉਹੀ ਹੋ ਗਈ ਜਿਵੇਂ ਕਰਨ ਔਲਖ ਅਕਸਰ ਕਹਿੰਦਾ ਵੀ ਭਗਤ ਸਿੰਘ ਜੰਮੇ ਤਾਂ ਜੰਮੇ ਗੁਆਂਢੀਆਂ ਦੇ, ਵੀ ਜੇ ਹੱਕਾਂ ਵਾਸਤੇ ਲੜਨਾ ਤਾਂ ਉਹ ਪੰਜਾਬ ਦੇ ਲੋਕ ਪੰਜਾਬ 'ਚ ਰਹਿ ਕੇ ਲੜਨ। ਅਸੀਂ ਜਿਹੜੇ ਬਾਹਰਲੇ ਬੰਦੇ ਹਾਂ, ਅਸੀਂ ਟੌਰ ਨਾਲ ਆਈਏ, ਮਹੀਨਾ ਲਾਈਏ, ਐਸ਼ ਦੀ ਜ਼ਿੰਦਗੀ ਜਿਉਈਏ, ਲੋਕਾਂ 'ਤੇ ਪ੍ਰਭਾਵ ਪਾਈਏ ਅਤੇ ਮੁੜ ਜਾਈਏ। ਵੀ ਜਿਹੜੇ ਹੱਕ ਹੁੱਕ ਹੈ ਉਹ ਜਿਹੜੇ ਪੰਜਾਬ ਦੇ ਲੋਕ ਹੀ ਮੰਗਣ, ਸਾਨੂੰ ਨਹੀਂ ਉਹਨਾਂ ਨਾਲ ਤਾਲੁਕ ਵਾਸਤਾ। ਅਤੇ ਫਿਰ ਗੱਲ ਇਹ ਵੀ ਆ ਵੀ ਆਪਾਂ ਨੂੰ ਜੇ ਪੰਜਾਬ ਦੇ ਲੋਕਾਂ 'ਤੇ ਤੁਸੀਂ ਇਹ ਗੱਲ ਸਿੱਟਦੇ ਆ, ਫਿਰ ਤੁਹਾਨੂੰ ਪੰਜਾਬੀ ਕਹਾਉਣ ਦਾ ਕੋਈ ਹੱਕ ਨਹੀਂ। ਫਿਰ ਤੁਹਾਨੂੰ ਕੋਈ ਹੱਕ ਨਹੀਂ ਕਿ ਤੁਸੀਂ ਆਪਦੇ ਜਵਾਕਾਂ ਨੂੰ ਪੰਜਾਬੀ ਸਿਖਾਓ। ਫਿਰ ਤੁਹਾਨੂੰ ਇਹ ਕੋਈ ਹੱਕ ਨਹੀਂ ਕਿ ਤੁਸੀਂ ਪੰਜਾਬ ਦੇ ਚੈਨਲ ਦੇਖੋ। ਫਿਰ ਤੁਹਾਨੂੰ ਇਹ ਵੀ ਕੋਈ ਹੱਕ ਨਹੀਂ ਕਿ ਪੰਜਾਬ ਨਾਲ ਰਿਲੇਟਡ ਕੋਈ ਚੀਜ਼ ਦੇਖੋ। ਫਿਰ ਤੁਹਾਨੂੰ ਇਹ ਵੀ ਹੱਕ ਨਹੀਂ ਤੁਸੀਂ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਜਾਂ ਇੰਡੀਆ ਦੀ ਪੋਲੀਟਿਕਸ ਦੇ ਵਿੱਚ ਹਿੱਸਾ ਲਵੋ। ਜੇ ਤੁਹਾਨੂੰ ਇੱਦਾਂ ਨਾ ਕਿ ਵੀ ਜੇ ਹੱਕ ਮੰਗਣੇ ਆ ਤਾਂ ਪੰਜਾਬ ਦੇ ਲੋਕ ਹੀ ਮੰਗਣ। ਫਿਰ ਗੁਰੂ ਸਾਹਿਬ ਸਾਡੇ ਸੀਗੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਸ਼੍ਰੀ ਗੁਰੂ ਗੋਬਿੰਦ ਸਾਹਿਬ, ਜਿਨ੍ਹਾਂ ਨੇ ਆਪਦੇ ਸਾਰਾ ਪਰਿਵਾਰ ਵਾਰਤਾ। ਫਿਰ ਉਹ ਵੀ ਉਹਨਾਂ ਕੋਲੇ ਵੀ ਇੰਨਾ ਸਾਧਨ ਸੀਗੇ, ਇੰਨਾ ਧਨ ਸੀਗਾ, ਉਹ ਵੀ ਕਿਸੇ ਬਾਹਰਲੇ ਮੁਲਕ 'ਚ ਜਾ ਕੇ ਸੈੱਟ ਹੋ ਜਾਂਦੇ। ਕਰਤਾਰ ਸਿੰਘ ਸਰਾਭੇ ਵਰਗੇ, ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਵਰਗੇ, ਊਧਮ ਸਿੰਘ ਵਰਗੇ, ਉਹਨਾਂ ਨੂੰ ਕੀ ਲੋੜ ਸੀ ਲੜਨ ਦੀ? ਉਹ ਬਾਹਰਲੇ ਮੁਲਕਾਂ ਤੋਂ, ਬਾਹਰਲੇ ਮੁਲਕਾਂ ਨੂੰ ਛੱਡ ਛੱਡ ਕੇ ਇੱਥੇ ਆ ਗਏ, ਇੱਥੇ ਲੜਾਈਆਂ ਲੜੀਆਂ, ਉਹਨਾਂ ਨੂੰ ਕੀ ਲੋੜ ਸੀ? ਉਹ ਵੀ ਚਲੇ ਜਾਂਦੇ। ਉਹ ਵੀ ਇਹ ਕਹਿ ਦਿੰਦੇ ਜਿਹੜੇ ਪੰਜਾਬ 'ਚ ਲੋਕ ਰਹਿ ਰਹੇ ਆ ਉਹੀ ਹੱਕ ਮੰਗਣ, ਸਾਡਾ ਕੋਈ ਹੱਕ ਨਹੀਂ। ਇਸ ਕਰਕੇ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਜੇ ਤੁਸੀਂ ਹੱਕ ਮੰਗਣੇ ਆ ਤਾਂ ਤੁਸੀਂ ਪੰਜਾਬ ਵਾਲੇ ਮੰਗੋ, ਪੰਜਾਬ ਦੇ ਵਸਿੰਦੇ ਮੰਗੋ, ਸਾਡਾ ਕੀ ਕੰਸਰਨ ਹੈ? ਤੁਹਾਡਾ ਕੰਸਰਨ ਹੈਗਾ ਬਾਈ ਜੀ, ਜਦੋਂ ਤੁਸੀਂ ਪੰਜਾਬ 'ਚ ਜਨਮ ਲੈ ਲਿਆ ਤਾਂ ਤੁਹਾਡਾ ਫਰਜ਼ ਬਣਦਾ, ਤੁਹਾਡਾ ਉਨਾ ਚਿਕਰ ਫਰਜ਼ ਹੈਗਾ ਜਿੰਨਾ ਚਿਕਰ ਤੁਸੀਂ ਇੱਥੇ ਇਸ ਜਹਾਨ 'ਤੇ ਹੈਗੇ ਆ, ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਬੈਠੇ ਹੋ, ਤੁਹਾਡਾ ਫਰਜ਼ ਬਣਦਾ, ਭਾਵੇਂ ਤੁਸੀਂ ਸਮਝੋ ਜਾਂ ਨਾ ਸਮਝੋ। ਜੇ ਖੂਨ ਹੀ ਚਿੱਟਾ ਹੋ ਗਿਆ ਫਿਰ ਤਾਂ ਕੋਈ ਗੱਲ ਹੀ ਨਹੀਂ, ਫਿਰ ਤਾਂ ਜੇ ਤੁਸੀਂ ਕਨੇਡਾ ਅਮਰੀਕਾ ਦੇ ਗੁਣ ਹੀ ਗਾਉਣੇ ਆ ਤਾਂ ਗੁਣ ਗਾਈ ਚੱਲੋ। ਪਰ ਮੈਂ ਤਾਂ ਕਹਿੰਦਾ ਵੀ ਅੜੀ ਛੱਡ ਦਿਓ ਆਪਦੀ, ਰਿਐਲਿਟੀ ਨੂੰ ਜਿਹੜਾ ਹੈਗਾ ਮੰਨੋ ਤੁਸੀਂ।
ਰਿਐਲਿਟੀ ਮੰਨ ਲੈਣੀ ਚਾਹੀਦੀ ਹੈ। ਬਹੁਤ ਸਾਰੇ ਜਿਹੜੇ ਵੀਰ ਆ, ਭੈਣ ਆ, ਹੌਸਲਾ ਕਰਕੇ ਦੱਸਦੇ ਆ ਵੀ ਆਹ ਗੱਲ ਆ। ਉਹ ਰਹਿੰਦੇ ਤਾਂ ਜ਼ਰੂਰ ਆ ਬਾਹਰਲੇ ਮੁਲਕਾਂ 'ਚ, ਪਰ ਉਹਨਾਂ ਦਾ ਦਿਲ ਅਤੇ ਦਿਮਾਗ ਹਮੇਸ਼ਾ ਪੰਜਾਬ ਵਾਸਤੇ, ਪੰਜਾਬ ਵਾਸਤੇ ਧੜਕਦਾ, ਪੰਜਾਬ ਲਈ ਸੋਚਦਾ। ਇਸ ਕਰਕੇ ਉਹ ਆਪਦਾ ਐਕਸਪੀਰੀਅੰਸ ਸ਼ੇਅਰ ਕਰਦੇ ਰਹਿੰਦੇ ਤਾਂ ਜੋ ਸਾਡੀ ਜਵਾਨੀ ਜਾਂ ਕਿਸੇ ਜਿਹੜਿਆਂ ਨੂੰ ਭੋਲ ਬੰਦੇ ਨਾਲ ਨੁਕਸਾਨ ਨਾ ਹੋਵੇ। ਪਰ ਇਹੋ ਜਿਹੇ ਬੰਦੇ ਜਿਹੜੇ ਕਹਿੰਦੇ ਆ ਵੀ ਤੁਸੀਂ ਕਨੇਡਾ ਬਾਰੇ ਮਾੜਾ ਨਾ ਆਖੋ ਅਤੇ ਜਾਂ ਜੇ ਕੋਈ ਹੱਕਾਂ ਦੀ ਲੜਾਈ ਲੜਨੀ ਆ ਤਾਂ ਤੁਸੀਂ ਪੰਜਾਬ ਵਾਲੇ ਮੰਗੋ, ਸਾਡਾ ਕੋਈ ਫਰਜ਼ ਨਹੀਂ। ਪਰ ਤੁਹਾਨੂੰ ਮੈਂ ਉਹੀ ਕਹਿੰਦਾ ਵੀ ਤੁਹਾਨੂੰ ਪੰਜਾਬੀ ਅਖਵਾਉਣ ਦਾ ਵੀ ਕੋਈ ਹੱਕ ਨਹੀਂ, ਤੁਹਾਨੂੰ ਪੰਜਾਬੀ ਲਿਖਣ ਦਾ ਵੀ ਕੋਈ ਹੱਕ ਨਹੀਂ। ਇਸ ਕਰਕੇ ਇਹੋ ਜਿਹੇ ਜਿਹੜੇ ਹੈਗੇ ਆ ਅਨਲੋਜੀਕਲ ਅਤੇ ਬੇਹੂਦਾ ਮੈਸੇਜ ਨਾ ਕਰਿਆ ਕਰੋ। ਤੁਹਾਨੂੰ ਜੇ ਚੈਨਲ ਨਹੀਂ ਚੰਗਾ ਲੱਗਦਾ, ਤੁਸੀਂ ਨਾ ਦੇਖੋ, ਅਨਸਬਸਕ੍ਰਾਈਬ ਕਰ ਦਿਓ। ਹੁਣ ਮੈਂ ਇਸ ਬੰਦੇ ਵਾਸਤੇ, ਸਰਦਾਰ ਅੰਗਰੇਜ਼ ਸਿੰਘ ਜੀ ਆ, ਅਤੇ ਇਹਨਾਂ ਵਾਸਤੇ ਮੈਂ ਕਹਿੰਦਾ ਵੀ ਸ਼ਾਇਦ ਪਤਾ ਨਹੀਂ ਤੁਸੀਂ ਕਿਹੜੀ ਦੁਨੀਆ ਦੇ ਵਿੱਚ ਰਹਿੰਦੇ ਆ। ਤੁਸੀਂ ਮੇਰੇ ਚੈਨਲ ਦੀਆਂ ਕੋਈ ਵੀ ਵੀਡੀਓ ਕੱਢ ਕੇ ਦੇਖ ਲਓ ਅਤੇ ਇੱਕ ਵੀਡੀਓ ਮੈਨੂੰ ਪੁਆਇੰਟ ਆਊਟ ਕਰਕੇ ਦੱਸ ਦਿਓ ਵੀ ਜਿਹਦੇ 'ਚ ਕੋਈ ਤੁਹਾਨੂੰ ਲੱਗਦਾ ਵੀ ਇਹ ਝੂਠ ਹੈ ਜਾਂ ਇਹੋ ਜਿਹਾ ਕੁਛ ਕਨੇਡਾ ਅਮਰੀਕਾ ਵਰਗੇ ਮੁਲਕਾਂ 'ਚ ਨਹੀਂ ਹੁੰਦਾ। ਇੱਕ ਵੀਡੀਓ ਪੁਆਇੰਟ ਆਊਟ ਕਰ ਦਿਓ, ਭਾਵਾਂ ਦੀ ਮੇਰੇ ਨਾਲ ਤੁਸੀਂ WhatsApp 'ਤੇ ਔਨ ਕਾਲ ਜਦੋਂ ਮਰਜ਼ੀ ਤੁਸੀਂ ਗੱਲ ਕਰ ਲਓ, ਜਿਵੇਂ ਮਰਜ਼ੀ ਤੁਹਾਨੂੰ ਆਪਾਂ ਰਿਕਾਰਡ ਕਰ ਲਾਂਗੇ ਜਾਂ ਸੋਸ਼ਲ ਮੀਡੀਆ 'ਤੇ ਆਹਮੋ ਸਾਹਮਣੇ ਹੋ ਜਾਂਗੇ। ਜੇ ਮੈਨੂੰ ਤੁਸੀਂ ਝੂਠਾ ਸਾਬਤ ਕਰ ਦੋ ਤਾਂ ਮੈਂ ਉਸੇ ਦਿਨ ਜਿਹੜਾ ਆਪਦਾ ਚੈਨਲ ਬੰਦ ਕਰ ਦੂੰਗਾ, ਡਿਲੀਟ ਕਰ ਦੂੰਗਾ। ਹੁਣ ਦੂਜੀ ਗੱਲ, ਇਹ ਬਾਈ ਜੀ ਵਾਸਤੇ ਭੁਲੇਖੇ ਦੂਰ ਕਰਨ ਵਾਸਤੇ ਹੁਣ ਤੁਹਾਨੂੰ ਜਿਹੜੀ ਅੱਜ ਦੀ ਖਬਰ ਮੈਂ ਦੱਸਦਾ ਵੀ ਕਨੇਡਾ ਦੇ ਵਿੱਚ ਮੈਡੀਕਲ ਸਿਸਟਮ ਬੁਰੀ ਤਰ੍ਹਾਂ ਹਿੱਲ ਚੁੱਕਿਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਆਪਾਂ ਬਹੁਤ ਸਾਰੇ ਪੰਜਾਬੀ ਆਪਣੇ ਰਿਸ਼ਤੇਦਾਰ ਵੀ, ਆਪਣੇ ਦੋਸਤ ਮਿੱਤਰ ਇਲਾਜ ਕਰਵਾਉਣ ਵਾਸਤੇ ਪੰਜਾਬ ਆਉਂਦੇ ਰਹਿੰਦੇ ਆ ਅਤੇ ਕਈਆਂ ਨੂੰ ਤਾਂ ਐਮਰਜੈਂਸੀ ਦੇ ਵਿੱਚ ਹੀ ਪੰਜਾਬ ਲੈਂਡ ਕਰਨਾ ਪੈਂਦਾ ਹੈਗਾ। ਅਤੇ ਬਹੁਤ ਸਾਰੇ ਐਸੇ ਕਿੱਸੇ ਹੈਗੇ ਆ ਜਿਨ੍ਹਾਂ ਦੇ ਵਿੱਚ ਜੋ ਕਨੇਡੀਅਨ ਮੈਡੀਕਲ ਸਿਸਟਮ ਨੇ ਜਿਹੜਾ ਰਵੱਈਆ ਅਪਣਾਇਆ ਲੋਕਾਂ ਪ੍ਰਤੀ, ਉਹ ਵੀ ਬਥੇਰੇ ਕਿੱਸੇ ਆ। ਜੇ ਆਪਾਂ ਸੁਣਾਉਣ ਲੱਗ ਜਾਈਏ ਤਾਂ ਮੈਂ ਕਹਿੰਦਾ ਵੀ ਸਮਾਂ ਥੋੜ੍ਹਾ ਪੈ ਜਾਊਗਾ, ਵੀ ਉਹਨਾਂ ਦੀਆਂ ਨਲਾਇਕੀਆਂ ਨਹੀਂ ਆਪਾਂ ਦੱਸ ਸਕਦੇ। ਹੁਣ ਮੈਂ ਗੱਲ ਕਰ ਰਿਹਾ ਸੀ ਮੈਡੀਕਲ ਸਿਸਟਮ ਦੀ। ਤੁਹਾਨੂੰ ਦੱਸਦੇ ਹਾਂ, 2018 ਤੋਂ ਲੈ ਕੇ ਹੁਣ ਤੱਕ 74,000 ਬੰਦਾ ਜਿਹੜਾ ਹੈਗਾ ਉਹ ਮੈਡੀਕਲ ਫੈਸਿਲਿਟੀ ਨਾ ਮਿਲਣ ਕਰਕੇ ਇਸ ਕਨੇਡਾ ਦੀ ਧਰਤੀ ਤੋਂ ਚਲਾ ਗਿਆ, ਜਿਹਦੇ ਵਿੱਚੋਂ 15,000 ਇਹੋ ਜਿਹਾ ਵਿਅਕਤੀ ਹੈ ਜਿਨ੍ਹਾਂ ਦਾ ਇਲਾਜ ਸ਼ੁਰੂ ਹੀ ਨਹੀਂ ਹੋਇਆ ਜਾਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਸਾਨੂੰ ਪ੍ਰੋਬਲਮ ਕੀ ਹੈ, ਉਹ ਕਨੇਡਾ ਛੱਡ ਕੇ ਚਲੇ ਗਏ। ਅਤੇ ਹੁਣ ਸਭ ਨਾਲੋਂ ਵੱਡੀ ਗੱਲ ਹੈ ਵੀ 15,000 ਬੰਦਾ ਐਸਾ ਹੈ ਜਿਨ੍ਹਾਂ ਨੂੰ ਇਲਾਜ ਹੀ ਨਹੀਂ ਮਿਲਿਆ। ਲਾਈਨ 'ਚ ਲੱਗੇ ਰਹੇ ਬੰਦੇ ਵਿਚਾਰੇ, ਪਰ ਉਹਨਾਂ ਦੀ ਵਾਰੀ ਨਹੀਂ ਆਈ ਗੀ, ਕਹਿ ਲਓ ਵੀ ਤੜਫ ਤੜਫ ਕੇ ਇਸ ਦੁਨੀਆ ਤੋਂ ਚਲੇ ਗਏ। ਇਹੋ ਜਿਹਾ ਮੈਡੀਕਲ ਸਿਸਟਮ ਹੈ। ਪਰ ਆਪਾਂ ਕਈ ਬੰਦੇ ਬੇਸ਼ਰਮ ਬੰਦੇ ਆ ਜਿਹੜੇ ਕਹਿੰਦੇ ਆ, ਇਹ ਦੁਹਾਈ ਦਿੰਦੇ ਆ ਵੀ ਕਨੇਡਾ 'ਚ ਤਾਂ ਸਹੂਲਤਾਂ ਬਹੁਤ ਆ, ਮੈਡੀਕਲ ਫਰੀ ਹੈ। ਮੈਡੀਕਲ ਫਰੀ ਕੀ ਕਰੋਗੇ ਤੁਸੀਂ ਜਦੋਂ ਤੁਹਾਨੂੰ ਮੌਕੇ 'ਤੇ ਤਾਂ ਇਲਾਜ ਨਹੀਂ ਮਿਲਦਾ? ਕੀ ਮੈਡੀਕਲ ਸਿਸਟਮ ਹੈ ਤੁਹਾਡਾ? ਅਪੁਆਇੰਟਮੈਂਟ ਬੰਦੇ ਨੂੰ ਮਿਲਦੀ ਨਹੀਂ, ਬੰਦੇ ਨੂੰ ਐਮਰਜੈਂਸੀ ਹੈ, ਠੀਕ ਹੈ। ਜਿਹੜੇ ਡਾਕਟਰ ਆ ਉਹਨਾਂ ਨੂੰ ਪੇਪਰ ਵਰਕ 'ਚ ਉਲਝਾਈ ਰੱਖਦੇ ਆ, ਕੋਈ ਅਸਿਸਟੈਂਟ ਹੈ ਨਹੀਂ, ਮਿਲੀਅਨ ਆਬਾਦੀ ਪਿੱਛੇ ਇੱਕ ਡਾਕਟਰ ਆ। ਕੀ ਦੱਸੋ ਤੁਸੀਂ ਕੀ ਮੈਡੀਕਲ ਫੈਸਿਲਿਟੀ ਦਾ ਫਾਇਦਾ ਉਠਾ ਲਓਗੇ? ਕੀ ਫਰੀ ਫਰੀ ਇਲਾਜ ਹੈ? ਇਲਾਜ ਕਰਾਉਣ ਤੁਸੀਂ ਗੋਡੇ ਬਦਲਾਉਣ, ਸਰਜਰੀ ਕਰਨ ਤੁਸੀਂ ਪੰਜਾਬ ਆਉਣੇ ਆ, ਫਿਰ ਇੱਥੋਂ ਪੁੱਛਦੇ ਰਹਿੰਦੇ ਆ ਵੀ ਕਿਹੜਾ ਹੋਸਪਿਟਲ ਵਧੀਆ, ਕੀ ਗੱਲਬਾਤ ਆ। ਇਸ ਕਰਕੇ ਬਾਈ ਜੀ ਜਾਣ ਬੁੱਝ ਕੇ ਅਣਜਾਣ ਨਾ ਬਣੋ, ਅੜੀ ਛੱਡ ਦਿਓ ਆਪਦੀ, ਜਿਹੜੀ ਰਿਐਲਿਟੀ ਹੈਗੀ ਆ ਉਹਨੂੰ ਮੰਨ ਜੋ। ਲੋਕ ਆਪਦਾ ਵੀ ਫਾਇਦਾ ਕਰੋ, ਲੋਕਾਂ ਦਾ ਵੀ ਫਾਇਦਾ ਕਰੋ। ਇਹੋ ਜਿਹੇ ਮੈਸੇਜ ਆ ਜਿਹੜੇ ਬੇਹੂਦਾ ਮੈਸੇਜ ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਬਣਦਾ, ਨਾ ਕਰਿਆ ਕਰੋ। ਪੰਜਾਬ ਨੂੰ ਪ੍ਰਮੋਟ ਕਰੋ, ਪੰਜਾਬੀ ਨੂੰ ਪ੍ਰਮੋਟ ਕਰੋ ਅਤੇ ਇਹ ਗੱਲ ਕਦੇ ਵੀ ਨਾ ਕਹੋ ਵੀ ਜਿਹੜੇ ਪੰਜਾਬ ਦੇ ਹੱਕ ਆ ਉਹ ਪੰਜਾਬ ਦੇ ਲੋਕ ਪੰਜਾਬ 'ਚ ਰਹਿ ਕੇ ਮੰਗਣਗੇ। ਸਾਡਾ ਵੀ ਕੋਈ ਫਰਜ਼ ਬਣਦਾ ਹੈਗਾ, ਅਸੀਂ ਜਿਹੜੀ ਧਰਤੀ 'ਤੇ ਜਨਮ ਲਿਆ ਉਹਦੇ ਪ੍ਰਤੀ ਸਾਡੇ ਵੀ ਕੋਈ ਫਰਜ਼ ਬਣਦੇ ਆ। ਅਤੇ ਮੈਂ ਉਹਨਾਂ ਬੰਦਿਆਂ ਨੂੰ ਸਲੂਟ ਦਿੰਦਾ ਜਿਹੜੇ ਬਾਹਰਲੇ ਮੁਲਕਾਂ 'ਚ ਰਹਿ ਕੇ ਪੰਜਾਬ ਹਿਤੈਸ਼ੀ ਆ, ਹਮੇਸ਼ਾ ਪੰਜਾਬ ਦੀ ਗੱਲ ਕਰਦੇ, ਹਮੇਸ਼ਾ ਪੰਜਾਬੀ ਨੂੰ ਪ੍ਰਮੋਟ ਕਰਦੇ ਆ, ਹਮੇਸ਼ਾ ਜਿਹੜੇ ਪੰਜਾਬ 'ਚ ਉਤਰਾਅ ਚੜ੍ਹਾਅ ਆਉਂਦੇ ਆ ਉਹਨਾਂ ਬਾਰੇ ਫਿਕਰਮੰਦ ਆ ਅਤੇ ਹਮੇਸ਼ਾ ਹੀ ਆਪਦਾ ਵੱਧ ਤੋਂ ਵੱਧ ਯੋਗਦਾਨ ਪਾਉਂਦੇ ਆ, ਭਾਵੇਂ ਦੀ ਉਹ ਫਾਈਨੈਂਸ਼ੀਅਲੀ ਹੋਵੇ, ਫਿਜ਼ੀਕਲ ਹੋਵੇ, ਜਿਵੇਂ ਵੀ ਹੋਵੇ, ਸੋਸ਼ਲੀ ਹੋਵੇ, ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਅਤੇ ਇਹੋ ਜਿਹੇ ਜਿਹੜੇ ਗੱਦਾਰ ਬੰਦੇ ਆ, ਮੈਂ ਕਹਿੰਦਾ ਵੀ ਇਹਨਾਂ ਨੂੰ ਪੰਜਾਬੀ ਅਖਵਾਉਣ ਦਾ ਹੱਕ ਨਹੀਂ ਹੈਗਾ ਕੋਈ। ਸਤਿ ਸ਼੍ਰੀ ਅਕਾਲ।